ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janam sakhi ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। sakhi 20ਵੀਂ। ਭਾਈ ਦਇਆ ਸਿੰਘ ਜੀ ਦਾ ਪੱਤਰ ਆਉਣਾ ਤੇ ਦਮਦਮੇ ਸਾਹਿਬ ਤੋਂ ਕੂਚ ਕਰਨਾ। ਦੀਨੇ ਨਗਰ ਤੋਂ ਸਤਿਗੁਰੂ ਜੀ ਨੇ ਭਾਈ ਦਇਆ ਸਿੰਘ ਜੀ ਨੂੰ ਜ਼ਫਰਨਾਮਾ ਨਾਮ ਦੀ ਚਿੱਠੀ ਦੇ ਕੇ ਔਰੰਗਜ਼ੇਬ ਵੱਲ ਤੋਰਿਆ ਸੀ। ਉਸ ਵੇਲੇ ਔਰੰਗਜ਼ੇਬ ਬਾਦਸ਼ਾਹ ਦੱਖਣ ਵੱਲ ਗਿਆ ਹੋਇਆ ਸੀ। ਇੱਕ ਤਾਂ ਉਹ ਦੁਸ਼ਮਣ ਨਾਲ ਲੜਾਈ ਲੜ ਰਿਹਾ ਸੀ, ਦੂਸਰਾ ਮੌਤ ਨਾਲ ਘੋਲ ਕਰ ਰਿਹਾ ਸੀ। ਮੌਤ ਛੇਤੀ ਆਉਣ ਵਾਲੀ ਸੀ। ਉਹ ਜਿਉਂਦਾ ਰਹਿਣਾ ਚਾਹੁੰਦਾ ਸੀ। ਨਾਲ ਹੀ ਉਸ ਨੂੰ ਇਹ ਵੀ ਚਿੰਤਾ ਸੀ ਕਿ ਜੇ ਉਹ ਮਰ ਗਿਆ ਤਾਂ ਉਹਦੇ ਪੁੱਤਰ ਤਖਤ ਵਾਸਤੇ ਆਪੋ ਵਿੱਚ ਲੜ ਕੇ ਮਰ ਜਾਣਗੇ। ਐਸੇ ਵਿਚਾਰਾਂ ਵਿੱਚ ਗੋਤੇ ਖਾਂਦਾ ਹੋਇਆ ਲਾਲਚੀ ਮਨ ਔਰੰਗਜ਼ੇਬ ਦੱਖਣ ਵਿੱਚ ਸੀ। ਭਾਈ ਦਇਆ ਸਿੰਘ ਜੀ ਬਾਦਸ਼ਾਹ ਔਰੰਗਜ਼ੇਬ ਨੂੰ ਜਾ ਮਿਲੇ। ਉਹਨਾਂ ਨੇ ਸਤਿਗੁਰੂ ਜੀ ਦੀ ਚਿੱਠੀ ਬਾਦਸ਼ਾਹ ਨੂੰ ਜਾ ਫੜਾਈ। ਉਸ ਵੇਲੇ ਬਾਦਸ਼ਾਹ ਆਪ ਚਿੱਠੀ ਨਹੀਂ ਸੀ ਪੜ੍ਹ ਸਕਦਾ। ਉਸਦੇ ਵਜ਼ੀਰ ਨੇ ਚਿੱਠੀ ਪੜ੍ਹ ਕੇ ਸੁਣਾਈ। ਚਿੱਠੀ ਨੂੰ ਸੁਣ ਕੇ ਬਾਦਸ਼ਾਹ ਦਾ ਪਾਪੀ ਮਨ ਡੋਲ ਗਿਆ। ਉਸ ਨੂੰ ਮੌਤ, ਨਰਕ, ਫਰਿਸ਼ਤੇ, ਖੁਦਾ ਦੀ ਕਚਹਿਰੀ ਆਦਿਕ ਅਗਲੀ ਦੁਨੀਆ ਦੀਆਂ ਤਸਵੀਰਾਂ ਤੇ ਝਾਕੀਆਂ ਨਜ਼ਰ ਆਉਣ ਲੱਗ ਪਈਆਂ। ਉਸੇ ਵੇਲੇ ਹੀ ਉਸ ਨੂੰ ਚੇਤਾ ਆਇਆ ਕਿ ਇਸਲਾਮ ਦੇ ਪਵਿੱਤਰ ਨਾਮ ਤੇ ਜੋ ਮਾਸੂਮ ਬੱਚਿਆਂ ਦਾ ਖੂਨ ਕੀਤਾ ਗਿਆ ਹੈ, ਉਹ ਬਹੁਤ ਹੀ ਵੱਡਾ ਪਾਪ ਹੋਇਆ ਹੈ। ਉਸਨੇ ਉਸੇ ਵੇਲੇ ਪੰਜਾਬ ਦੇ ਹਾਕਮਾਂ ਵੱਲ ਹੁਕਮ ਲਿਖਿਆ ਕਿ ਸਤਿਗੁਰੂ ਜੀ ਨੂੰ ਕੁਝ ਨਾ ਆਖਿਆ ਜਾਵੇ। ਇਹ ਸਾਰਾ ਹਾਲ ਭਾਈ ਦਇਆ ਸਿੰਘ ਜੀ ਨੇ ਸਤਿਗੁਰੂ ਜੀ ਨੂੰ ਵੇਰਵੇ ਨਾਲ ਇੱਕ ਚਿੱਠੀ ਵਿੱਚ ਲਿਖ ਦਿੱਤਾ। ਉਹ ਚਿੱਠੀ ਨੂੰ ਪੜ੍ਹ ਕੇ ਸਤਿਗੁਰੂ ਜੀ ਨੇ ਸੇਵਕਾਂ ਨੂੰ ਹੁਕਮ ਦਿੱਤਾ, ਦਮਦਮੇ ਸਾਹਿਬ ਤੋਂ ਕੂਚ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।